ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? I hope ਤੁਸੀਂ ਸਭ ਠੀਕ ਠਾਕ ਹੋਵੋਗੇ ਆਪੋ ਆਪਣੇ ਘਰ ਪਰਿਵਾਰਾਂ ਵਿੱਚ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਪ੍ਰਮਾਤਮਾ। ਜੀ ਅੱਜ ਆਪਾਂ ਪਹਿਲੀ ਫਸਟ ਟਾਈਮ ਲੱਗੇ ਆ ਸੀਜ਼ਨ ਦੇ ਚੱਪਣ ਕੱਦੂਆਂ ਦੀ ਸਬਜ਼ੀ ਬਣਾਉਣ। ਇਹ ਆਪਾਂ ਧੋ ਲਿਆਂਦੇ ਸੀਗੇ, ਹੁਣ ਇਹਨਾਂ ਨੂੰ ਥੋੜਾ ਛਿੱਲਾਂਗੇ। ਇਹ ਛਿੱਲ ਜਿਹੇ ਵਾਲੇ ਮੈਨੂੰ ਨੀ ਚੰਗੇ ਲੱਗਦੇ, ਕਈ ਤਾਂ ਛਿੱਲ ਸਣੇ ਬਣਾ ਲੈਂਦੇ ਆ। ਲੈਰੀ ਆ ਛਿੱਲ ਹਜੇ, ਫਿਰ ਕੱਟ ਕੇ ਫਿਰ ਧੋਵਾਂਗੇ ਇੱਕ ਵਾਰੀ। ਉਹ ਗਾਣੇ ਗਾਉਂਦਾ ਅਰਜਨ। ਹੋਰ ਜੀ, ਜੋ ਵੀ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆ, ਉਹਨਾਂ ਦਾ ਸਵਾਗਤ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਜੀ।
ਇਹ ਤਾਂ ਬੜਾ ਹੀ ਸੁੱਤਾ ਪਿਆ ਇੱਥੇ ਲੈ। ਸੁੱਤਾ ਤਾਂ ਦੇਖ ਕਿੱਦਾਂ ਪਿਆ। ਹੂੰ, ਚਲੋ ਬਈ।
ਕਿੱਥੇ ਨੂੰ ਚੱਲੀਏ?
ਬਾਂਡੇ।
ਤੂੰ ਜਾਣਾ ਤੇ ਸ਼ਹਿਰ ਨੂੰ, ਨਾਲੇ ਲਈ ਪਿੰਜਰਾ ਜਿਹਾ ਲੈ ਆਉਂਦੇ, ਨਾਲੇ ਤੇਲ ਲਈ ਡੋਲਣੀ ਲੈ ਆਉਂਦੇ, ਉਹ ਤੇਲ ਕਢਾਉਣ ਲਈ।
ਕੱਲ੍ਹ ਨੂੰ ਜਾਊਂ।
ਹੈਂ, ਲੋਹੇ ਦੀ ਡੋਲਣੀ 'ਚ ਜਾਂ ਸਟੀਲ ਦੀ 'ਚ ਤੇਲ ਜ਼ਿਆਦਾ ਟਾਈਮ ਪਿਆ ਵੀ ਰਵੇ ਤਾਂ ਕੋਈ ਨਾ, ਉਹ ਪਲਾਸਟਿਕ ਦੀ ਡੋਲਣੀ 'ਚ ਮੇਰਾ ਨਹੀਂ ਪਾਉਣ ਨੂੰ ਜੀਅ ਕਰਦਾ ਤੇਲ।
ਕੱਲ੍ਹ ਨੂੰ ਜਾਊਂ, ਹੁਣ ਕਵੇਲਾ ਹੋ ਗਿਆ। ਧਾਰਾਂ ਧੁਰਾਂ ਚੋਣੀਆਂ।
ਧਾਰਾਂ ਮੈਂ ਚੋ ਲੈਣੀਆਂ, ਧਾਰਾਂ ਕਿੰਨੀਆਂ ਕਿ ਗਾਈਆਂ ਹੀ ਚੋਣੀਆਂ, ਮੱਝ ਸਵੇਰ ਨੂੰ ਮਾਰਨੀ ਆ।
ਮੈਂ ਨਹੀਂ ਜਾਣਾ ਇਸ ਵੇਲੇ।
ਹੁਣ ਕਿਸੇ ਨੇ ਜੇ ਕਹਿ ਤਾ ਨਾਲ ਤੁਰ
ਹੁਣ ਤਾਂ ਉਹਨੇ ਗੱਡੀ ਧੋਂਦਾ, ਉਹ ਕਿੱਥੇ ਜਾਣਾ ਉਹਨੇ, ਨਾ ਹੁਣ ਜਾਣਾ।
ਬਾਬੇ ਦੇ ਕਦੋਂ ਜਾਣਾ ਇਹਨਾਂ ਨੇ?
ਉਹ ਤਾਂ ਜਾਊ ਤੋਂ ਜਾਂਦੇ ਹੁੰਦੇ।
ਜੋਨੀ ਬਾਬਾ। ਇਹ ਲਿਆ ਜੀ ਆਪਾਂ ਹਰਾ ਲਸਣ, ਇੱਕ ਟਮਾਟਰ ਤੇ ਪਿਆਜ਼ ਚਾਰ। ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਧੋ ਲਏ ਸੀ ਆਪਾਂ। ਮੋਟਾ ਮੋਟਾ ਜਿਹਾ ਪਿਆਜ਼ ਕੱਟਿਆ ਸਬਜ਼ੀ ਤੇ ਤਾਂ ਸੋਹਣਾ ਲੱਗਦਾ ਹੈ।
ਅਰਜਨ ਬਾਹਰ ਚਲ ਗਿਆ।
ਉਹ ਬਾਹਰ ਨਿਕਲ ਗਿਆ ਲੱਗਦਾ।
ਚਲ ਕੋਈ ਨਹੀਂ, ਖੇਡਿਆ ਹੁੰਦਾ। ਹਮ, ਤਾਂ ਵੱਡੇ ਡੋਂਗੇ ਚ ਜਾ ਕੇ ਚੱਪਣ ਕੱਦੂ ਧੋਣੇ।
ਓਏ,
ਸ਼ੈਫੀ।
ਦੁੱਧ ਨਾਲ ਰੱਜ ਕੇ ਸੌਂ ਜਾਂਦਾ।
ਉੱਦਾਂ ਵੀ ਛੋਟਾ ਆਇਆ ਹਜੇ।
ਨਾ ਉਹ ਹਜੇ ਵਿਚਾਰ
ਮਗਰ ਨੱਠਣ ਦਾ ਤਾਂ ਪਤਾ ਲੱਗ ਗਿਆ, ਮਗਰ ਭੱਜੇ ਫਿਰਨਾ ਇਹਨਾਂ ਦੇ।
ਹਜੇ ਨਿਆਣਾ।
ਮੇਰੇ ਸ਼ਾਲ ਦੇ ਬੰਬਲ ਬਹੁਤ ਫੜਦਾ ਸਵੇਰ ਨੂੰ ਜਦੋਂ ਝਾੜੂ ਫੇਰਦੀ ਹਾਂ। ਲਓ ਜੀ, ਪਿਆਜ਼ ਕੱਟ ਲਏ ਆਪਾਂ ਮਿੰਟੋ ਮਿੰਟ ਹੀ, ਤੇ ਹੁਣ ਕੱਟਾਂਗੇ ਟਮਾਟਰ।
ਚਲੋ ਉੱਠ ਖੜੇ, ਥੱਲੇ ਚੱਲਿਆ ਹੁਣ ਉਹਦੇ।
ਨਹੀਂ, ਮੇਰੀ ਜੁੱਤੀ 'ਚ ਬੂਟਾਂ 'ਚ ਮੂੰਹ ਰੱਖਣਾ ਆ, ਇਹ ਤਾਂ ਉੱਤੇ ਪੈਣਾ ਬੂਟ ਦੇ। ਇਹ ਤਾਂ ਪਿਆਰ ਜਾਗਦਾ ਸਾਨੂੰ। ਆਹ ਦੇਖ ਲਓ, ਮੂੰਹ ਰੱਖ ਕੇ ਪੈ ਗਿਆ। ਦੇਖੇ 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 ਦੇਖੇ।
ਪੈ ਗਿਆ। ਅਰੇ ਠੰਡ ਲੱਗਦੀ ਹੈ ਨਾ।
ਹੂੰ।
ਹੈਂ, ਤਾਂ ਏਦਾਂ ਕਰਦਾ।
ਲਓ ਜੀ, ਸਬਜ਼ੀ ਆਪਾਂ ਲਈ ਆ ਕੱਟ, ਤੇ ਇੱਧਰ ਲਸਣ, ਪਿਆਜ਼ ਤੇ ਟਮਾਟਰ ਵੀ ਕੱਟ ਲਿਆ। ਇਹ ਆਪਾਂ ਉਹਦੇ ਵਿੱਚੋਂ ਡੋਂਗੇ ਵਿੱਚੋਂ ਕੱਢ ਕੇ ਟੋਕਰੀ 'ਚ ਪਾ ਕੇ ਇੱਕ ਧੋ ਲਈ ਆ ਸਬਜ਼ੀ। ਹੁਣ ਆਪਾਂ ਢੱਕ ਜਾਂਗੇ ਤੜਕੇ ਨੂੰ, ਧਾਰ ਕੱਢਣ ਜਾਣਾ, ਧਾਰਾਂ ਦਾ ਟਾਈਮ ਹੋ ਗਿਆ। ਇਹਨੂੰ ਆਪਾਂ ਇੱਦਾਂ ਢੱਕ ਜਾਂਗੇ, ਕੋਈ ਵਿੱਚ ਕੁਛ ਪੈ ਨਾ ਜਾਵੇ। ਇੱਧਰ ਇਹਨੂੰ ਵੀ ਢੱਕ ਦਾਂਗੇ ਆਪਾਂ ਤੜਕੇ ਨੂੰ ਸਾਰੇ। ਆਪਾਂ ਲੱਗੇ ਜੀ ਹੁਣ ਤੜਕਾ ਲਾਉਣ। ਤੇਲ ਲਿਆ ਆਪਾਂ ਪਤੀਲੇ 'ਚ, ਤੇ ਹੁਣ ਆਪਾਂ ਬਣਾਉਣੇ ਚੱਪਣ ਕੱਦੂਆਂ ਦੀ ਸਬਜ਼ੀ। ਧਾਰਾਂ ਕੱਢ ਲਿਆਏ। ਫੋਨ ਦਾ ਚਾਰਜ ਘੱਟ ਸੀਗਾ, ਇਸ ਲਈ ਫਿਰ ਉੱਧਰ ਧਾਰਾਂ ਵਾਲੀ ਵੀਡੀਓ ਨਹੀਂ ਬਣਾਈ ਜੀ। ਲਓ ਜੀ, ਆਪਾਂ ਜੀਰਾ ਦਿੱਤਾ ਪਾ।
ਲਓ ਜੀ, ਸਬਜ਼ੀ ਨੂੰ ਤੜਕਾ ਆਪਾਂ ਲਿਆ ਸੀ ਲਾ, ਫਿਰ ਮੇਰੇ ਤੋਂ ਵੀਡੀਓ ਨਹੀਂ ਬਣਾ ਹੋਈ ਕਿਉਂਕਿ ਬਾਹਰ ਢਾਲ ਲੈਣ ਆ ਗਏ ਸੀਗੇ, ਸਮਾਗਮ ਆ ਮੰਡੀ ਵਿੱਚ ਸਾਡੇ ਪਿੰਡ, ਤੇ ਤਾਂ ਕਰਕੇ ਫਿਰ ਮੈਂ ਸਬਜ਼ੀ ਨੂੰ ਤੜਕਾ ਲਾਉਣ ਆ ਕੇ ਫਿਰ ਮੈਨੂੰ ਯਾਦ ਵੀ ਨਹੀਂ ਰਿਹਾ ਫੋਨ ਚਲਾਉਣ ਦਾ, ਵੀਡੀਓ ਬਣਾ ਲਵਾਂ। ਸਬਜ਼ੀ ਆਪਣੀ ਆਲਮੋਸਟ ਬਣਿਆ ਵਰਗੀ ਆ। ਹੁਣ ਆਪਾਂ ਗੁੰਨਦੇ ਹਾਂ ਜੀ ਆਟਾ। ਲਓ ਜੀ, ਆਪਾਂ ਆਟਾ ਗੁੰਨਣ ਲੱਗ ਪਏ ਹਾਂ। ਆਟਾ ਇਹਦੇ ਵਿੱਚ ਹੀ ਕੌਲੇ ਦੇ ਸਗਲੇ ਜਿਹੇ 'ਚ ਗੁੰਨ ਲੈਣ ਲੱਗੀ ਆ ਮੈਂ। ਪਰਾਤ ਵਿੱਚ ਚੌਲ ਪਏ ਆ, ਇਹ 'ਚ ਮੈਨੂੰ ਗੁੰਨਣਾ ਵੀ ਔਖਾ ਲੱਗਦਾ। ਇਹਦੀ ਬੋਤਲ ਲੈ ਆਓ। ਹੈਂ।
ਬੋਲਦੇ ਨਹੀਂ। ਇਹਦੀ ਬੋਤਲ ਲਿਆਇਓ ਨੀ ਕਤੂਰੇ ਦੀ, ਇਹਨੂੰ ਦੁੱਧ ਪਾ ਦੇਵਾਂ। ਮੈਂ ਕਿਹਾ ਇਹਨੂੰ ਦੁੱਧ ਪਿਲਾ ਲਓ ਘੱਟ ਕੁ।
ਕਿੱਦਾਂ?
ਕੁੱਤੇ ਦੀ ਬੋਤਲ।
ਗਲਾਸ ਦੇ ਦੇ ਇੱਥੋਂ।
ਹੂੰ ਨਹੀਂ ਧੋਣੀ, ਗਰਮ ਪਾਣੀ ਨਾਲ ਉੱਥੇ ਗੀਜ਼ਰ ਵਾਲੇ ਨਾਲ ਮਾੜੀ ਜਿਹੀ ਧੋ ਲਓ।
ਗਲਾਸ ਪੇ।
ਉਦੀ ਸਵੇਰ ਦਾ ਦੁੱਧ ਵਿਚਾਰੇ ਦਾ ਪਾਇਆ ਹੋਇਆ ਅੱਜ। ਝੋਟੀ ਰਿੰਗੀ ਜਾਂਦੀ ਆ ਮਿਲਣ ਨੂੰ।
ਗੈਸ ਦੇਖ ਦੇ ਨਾ ਪਾਣੀ ਹੈ।
ਲੈ ਗਲਾਸ ਫੜ ਲੈਂਦੀ, ਮਾੜਾ ਕੱਪੜਾ ਜਿਹਾ ਮਾਰ ਲੈਂਦਾ ਸਿਰ ਤੇ।
ਬੰਦ ਆ, ਹੱਥ ਚਲਾਇਆ ਨੀ।
ਟੈਂਕੀ ਭਰ ਗਈ, ਮੋਟਰ ਬੰਦ ਕਰ ਦੋ।
ਟੈਂਕੀ ਭਰ ਗਈ, ਟੈਂਕ ਭਰ ਗਿਆ, ਟੈਂਕ ਭਰ ਗਿਆ।
ਕਿੱਦਾਂ
ਉਹ ਉੱਠ ਖੜਿਆ ਦੇ ਨਾ ਟਾਈਮ ਨਾਲ ਦੁੱਧ ਪੀਣ ਦੇ।
ਭੁੱਖ ਲੱਗੀ ਆ, ਢਿੱਡ ਲੱਗਾ ਉਹਨੂੰ ਵੀ ਵਿਚਾਰੇ ਨੂੰ ਤਾਂ।
ਸ਼ੋਰਲੀ ਜੀ ਦੀ ਤੇ
ਜਾ
ਉਹ ਉਸਕੋ ਦੂਰ ਪਾਉ
ਦਹੀਂ ਇੰਨਾ ਹੀ ਪਿਆ ਨਾਲ
ਨਾ ਮਾ ਨਹੀਂ ਰਾਤ ਨਾ ਮਿਲਿਆ। ਹਾਂ, ਲੈਣਾ ਹੋਰ ਓਏ।
ਹੁਣ ਆਪਾਂ ਬਾਹਰ ਦੇਖ ਕੇ ਆਉਂਦੇ ਕੀ ਕਰਦੇ ਆ ਅਰਜਨ ਤੇ ਜੌਲ ਸਾਹਿਬ।
ਅਰਜਨ ਤਾਂ ਨਹਾ ਕੇ ਚੜ੍ਹ ਗਿਆ ਕੋਠੇ ਤੇ। ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਉੱਧਰ ਇਹਦੇ ਕੱਪੜੇ ਸੁੱਕ ਰਹੇ ਆ ਅਰਜਨ ਸਿਉਂ ਦੇ। ਇੱਧਰ ਸਾਡਾ ਸ਼ੈਫੀ ਖੇਡਦਾ ਨਿੱਕਾ ਜਿਹਾ।
ਥੱਲੇ ਡੁੱਲਿਆ ਚੌਂਕਦਾ।
ਸਤਿ ਸ਼੍ਰੀ ਅਕਾਲ ਬੁਲਾਓ ਜੀ ਤੁਸੀਂ ਵੀ।
ਸਤਿ ਸ਼੍ਰੀ ਅਕਾਲ ਜੀ। ਥੱਲੇ ਡੁੱਲਿਆ ਦੁੱਧ ਚੌਂਕਦਾ।
ਤੇ ਅਰਜਨ ਨੇ ਤਾਂ ਆਪਣਾ ਬਿਸਤਰਾ ਜੀ ਵਿਛਾ ਲਿਆ, ਤਾਂ ਟਾਈਮ ਨਾਲ ਸਵਾ ਪੰਜ ਬਿਸਤਰਾ ਆਪਣਾ ਰੈਡੀ ਕਰ ਦਿੰਦਾ।
ਰੈਡੀ ਆ।
ਇੱਧਰ ਨਿੱਕਾ ਜਿਹਾ ਸਾਡਾ ਸ਼ੈਫੀ। ਸ਼ੈਫੀ, ਐਨ ਮੂੰਹ ਕਰ ਓਏ ਓਏ।
ਹੁਣ ਸੈਰ ਕਰਨ ਚੱਲੇ ਆ।
ਹੈਂ, ਸੈਰ ਨਹੀਂ ਕਰਨੀ, ਅਸੀਂ ਸੌਣ ਜੋਗੇ ਹੀ ਆ।
ਹੈਂ,
ਇੱਧਰ ਦੁੱਧ ਪਿਲਾ ਕੇ ਹਟੇ, ਜ਼ਿਆਦਾ ਨਾ ਪਿਲਾਇਓ ਇਹਨੂੰ, ਰੱਖ ਦੋ ਹੁਣ ਉੱਥੇ, ਮੁੜ ਕੇ ਜ਼ਿਆਦਾ ਦੁੱਧ ਨਾਲ ਫਿਰ ਉਲਟੀ ਜਿਹੀ ਕਰ ਦਿੰਦਾ ਹੈ।
ਥੋੜਾ ਪਲਾਨ
ਬੱਦਲ ਹੋ ਰਹੇ ਅੱਜ।
ਬੱਦਲਬਾਈ ਹੋਣ ਲੱਗ ਪਈ।
ਹੂੰ ਹਵਾ ਵੀ ਮੱਠੀ ਮੱਠੀ ਜਿਹੀ ਚੱਲਦੀ ਆ, ਪੱਲੜ ਜਿਹੇ ਹਿੱਲਦੇ ਆ, ਇੱਥੋਂ ਪਤਾ ਲੱਗਦਾ। ਪਸ਼ੂ ਪਾ ਤਾਂ ਸਾਰਾ ਨਿਬੜ ਗਿਆ ਆਪਣਾ। ਕਿਸੇ ਪਾਸੇ ਜਾਣ ਦੀਆਂ ਤਿਆਰੀਆਂ ਲੱਗਦੀਆਂ ਲੱਗਦੀਆਂ ਹਨਾ, ਜਾਣਾ ਕਿਤੇ? ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਮੈਂ ਤਾਂ ਕਦੇ ਕਦੇ ਵਲੌਗ ਪਾਉਂਦੀ ਹਾਂ, ਆਪਾਂ
ਹੂੰ ਨਾ।
ਕੋਸ਼ਿਸ਼ ਕਰਦੇ ਹਾਂ ਵੀ ਰੋਜ਼ ਵਲੌਗ ਪਾਈਏ, ਪਰ ਟਾਈਮ ਹੀ ਨਹੀਂ ਲੱਗਦਾ। ਕੋਈ ਕੈਮਰਾ ਫੜਨ ਵਾਲਾ ਨਹੀਂ ਹੁੰਦਾ, ਵੀਡੀਓ ਬਣਾਉਣ ਵਾਲਾ ਨਾਲ ਹੋਵੇ ਫੇਰ ਵੀ ਆ।
ਉਹ ਦੇ ਪਤੰਗ ਕਹਿੰਦੇ ਚੜਾ
ਇਹ ਵੀ ਆਪੋ ਆਪਣੇ ਕੰਮਾਂ ਕਾਰਾਂ 'ਚ ਲੱਗੇ ਹੁੰਦੇ ਆ। ਮੇਰੇ ਤੋਂ ਸੱਤੀ ਅੱਠੀ ਕੁ ਦਿਨ ਹੀ ਵੀਡੀਓ ਬਣਦੀ ਆ ਕਦੇ ਵੀ। ਹਾਂਜੀ ਬਲੌਗਰ ਸਾਹਿਬ, ਤੁਸੀਂ ਕਿੱਧਰ ਚੱਲੇ?
ਤੇ ਨਹੀਂ ਤਾਂ ਪੱਠੇ ਕੁਤਰਨ ਲੱਗੇ ਆ।
ਹਾਂ, ਪਤੰਗ ਚੜਦਾ।
ਯਾਦ ਪਤੰਗ ਅਰਜਨ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਪ੍ਰਮਾਤਮਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ ਜੀ।